ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh. ਕਿਸਾਨ ਵੀਰੋ, ਆਪਣੇ ਖੇਤ ਵਿੱਚ ਅੱਜ ਆਪਾਂ ਨੇ ਜਿਹੜੇ ਬਿੱਲ ਸੀਗੇ ਉਹਨਾਂ ਦੀ ਤੁੜਾਈ ਕੀਤੀ ਆ। ਇਹਨੂੰ ਆਪਾਂ ਬਾਂਖ ਕਹਿ ਦਿੰਦੇ ਆ, ਟਾਂਗੀ ਵੀ ਕਹਿ ਦਿੰਦੇ ਆ। ਤੇ ਆਪਾਂ ਬਿੱਲ ਦੇ ਮਤਲਬ ਉੱਪਰੋਂ ਜਾਣੀ ਉੱਪਰੋਂ ਮਾਰੀਦਾ ਤੇ ਹੇਠਾਂ ਇਹਦੇ ਨਾਲ ਬਿੱਲ ਟੁੱਟ ਕੇ ਥੱਲੇ ਡਿੱਗ ਜਾਂਦਾ। ਪਰ ਕੁਦਰਤੀ ਖੇਤੀ ਦੀ ਇੱਕ ਖਾਸੀਅਤ ਇਹ ਆ ਵੀ ਜਿਹੜੇ ਇਹ ਬਿੱਲ ਜਿੰਨੇ ਵੀ ਆਪਾਂ ਇਹਦੇ ਨਾਲ ਉੱਪਰੋਂ ਜ਼ੋਰ-ਜ਼ੋਰ ਨਾਲ ਮਾਰੇ ਨੇ, ਥੱਲੇ ਸਿੱਟੇ ਨੇ, ਤਾਂ ਇਹਨਾਂ ਵਿੱਚੋਂ ਇੱਕ ਵੀ ਨਹੀਂ ਮਤਲਬ ਤੇੜ ਆਈ ਜਾਂ ਫੁੱਟਿਆ, ਮਤਲਬ ਸਾਰੇ ਸਹੀ ਸਲਾਮਤ ਡਿੱਗੇ ਨੇ। ਉਹਦਾ ਇੱਕ ਇਹ ਵੀ ਕਾਰਨ ਜਿਹੜੀ ਆਪਣੀ ਧਰਤੀ ਆ ਉਹ ਵੀ ਜੰਪ ਦਿੰਦੀ ਆ, ਨਰਮ ਹੈ। ਤੇ ਇਹਨਾਂ ਵਿੱਚ ਆਪਣੇ ਅਲੱਗ-ਅਲੱਗ ਤਰ੍ਹਾਂ ਦੀਆਂ ਕਿਸਮਾਂ ਦੇ ਬਿੱਲ ਨੇ, ਸਾਰੇ ਦੇਸੀ ਨੇ। ਹੁਣ ਜਿਹੜੇ ਆ ਟੋਕਰੀ 'ਚ ਪਏ ਨੇ, ਇਹਨਾਂ ਦਾ ਰੰਗ ਰੂਪ ਦੇਖੋ, ਇਹ ਹੋਰ ਕਿਸਮ ਦੇ ਨੇ। ਇਹਨਾਂ ਦਾ ਸਾਈਜ਼ ਬਹੁਤ ਛੋਟਾ ਰਹਿੰਦਾ, ਜਿਵੇਂ ਹੁਣ ਮੈਂ ਹੱਥ 'ਚ ਫੜਾਂ ਤਾਂ ਪਤਾ ਲੱਗ ਜਾਂਦਾ ਵੀ ਕਿੱਡਾ ਕੁ ਆ। ਦੇਖੋ, ਆਹ ਸਾਈਜ਼ ਦੇ ਨੇ। ਤੇ ਇਹਨਾਂ ਵਿੱਚ ਰਲ ਵੀ ਗਏ ਵਿੱਚ, ਫਿਰ ਆਪਾਂ ਨੇ ਕੁਝ ਛਾਂਟ ਕੇ ਅਲੱਗ ਵੀ ਕੀਤੇ ਨੇ ਤਾਂ ਕਿ ਆਪਾਂ ਨੂੰ ਵੈਰਾਈਟੀਆਂ ਦਾ ਪਤਾ ਲੱਗ ਸਕੇ। ਸੋ ਕਿਸਾਨ ਵੀਰੋ, ਜਿਹੜੀ ਆਹ ਵੈਰਾਈਟੀਆਂ ਨੇ ਇਹ ਹੋਰ ਆ, ਹੈ ਇਹ ਵੀ ਦੇਸੀ ਉਹ ਆ। ਦੇਖੋ, ਇਹ ਆਪਣੇ ਗੋਲ ਨਹੀਂ ਹੈਗਾ, ਮਤਲਬ ਜਿਵੇਂ ਆਪਣੇ ਘਈਆ ਹੁੰਦਾ ਉਸ ਤਰ੍ਹਾਂ ਦਾ ਇਹ। ਇਹਦੇ ਰੰਗ ਰੂਪ ਦਾ ਇਹਦੇ ਨਾਲੋਂ ਕਿੰਨੀ ਵਿਭਿੰਨਤਾ ਉਹ ਤੁਹਾਨੂੰ ਇਹ 'ਤੇ ਨਜ਼ਰ ਆ ਰਿਹਾ। ਇਹਦੇ 'ਤੇ ਜਿਹੜੀ ਆਹ ਕਿਸਮ ਹੈ, ਆਹ ਦੇਖੋ, ਇਹਦਾ ਰੰਗ ਪੂਰਾ ਹਰਾ ਪਿਆ ਗੂੜਾ। ਇਹ ਵੱਧ ਉਤਪਾਦਨ ਦੇਣ ਵਾਲੀ ਕਿਸਮ ਹੈ ਤੇ ਬਹੁਤ ਜ਼ਿਆਦਾ ਲੱਗੇ ਨੇ। ਇਹਨਾਂ ਦੀ ਜੋ ਆਕਾਰ ਹੈ, ਇਹ ਕੋਈ ਜ਼ਿਆਦਾ ਨਾ ਤਾਂ ਗੋਲ ਹੈ ਨਾ ਦੂਏ ਉਹਦੇ ਵਾਂਗ ਹੈ, ਇਹ ਆਪਣਾ ਹੋਰੇ ਤਰ੍ਹਾਂ ਦਾ, ਮਤਲਬ ਕਿਸੇ ਸ਼ੇਪ 'ਚ ਨਹੀਂ ਆਉਂਦਾ, ਮਤਲਬ ਚਲੋ ਕਿਸਮ ਹੈ। ਤੇ ਹੋਰ ਵੀ ਅਲੱਗ-ਅਲੱਗ ਕਿਸਮਾਂ ਨੇ, ਜਿੱਕਣ ਆਹ ਕਿਸਮ ਹੈ, ਇਹ ਹੋਰ ਕਿਸਮ ਹੈ, ਵਿੱਚ ਰਲਾ ਤੇ ਸਾਰੀ। ਹੁਣ ਜਿਹੜੀ ਕਹਿਣ ਦਾ ਮਤਲਬ ਹੈ ਜਿਹੜਾ ਬਿੱਲ ਆ ਆਪਣੇ ਕੁਦਰਤੀ ਖੇਤੀ 'ਚ ਇੱਕ ਘੱਟ ਖਰਚੇ ਵਾਲਾ ਤੇ ਘੱਟ ਪਾਣੀ ਵਾਲੀ ਫਸਲ ਹੈ। ਜਿਹੜੀ ਇਹਦੀ ਖਾਸੀਅਤ ਹੈ, ਇਹਨੂੰ ਕੋਈ ਪੰਛੀ ਨਹੀਂ ਖਾ ਸਕਦਾ। ਜਿਵੇਂ ਆਪਣੇ ਬਹੁਤ ਸਾਰੇ ਫਰੂਟ ਨੇ, ਅਮਰੂਦ ਨੇ, ਉਹਨਾਂ ਨੂੰ ਕੀੜਾ ਵੀ ਲੱਗ। ਕਿਸਾਨ ਦੋਸਤੋ, ਜਿਹੜਾ ਬਿੱਲ ਹੈ ਇੱਕ ਇਹੋ ਜਿਹਾ ਫਲ ਹੈ, ਮੇਰੇ ਹਿਸਾਬ ਨਾਲ ਇਹਨੂੰ ਬਿਮਾਰੀ ਨਹੀਂ ਪੈਂਦੀ ਹੈਗੀ, ਨਾ ਇਹਨੂੰ ਕੀੜੇ ਲੱਗਦੇ ਨੇ ਤੇ ਨਾ ਹੀ ਇਹਨੂੰ ਕੋਈ ਪੰਛੀ, ਕਿਉਂਕਿ ਇਹਦਾ ਜਿਹੜਾ ਪੱਕਣ ਦਾ ਸਮਾਂ ਬਹੁਤ ਲੰਬਾ ਹੈ।
ਤੇ ਹੁਣ ਤੋਂ ਇਹਨੂੰ ਮਹੀਨੇ ਕੁ ਬਾਅਦ ਇਹਨੂੰ ਫੁੱਲ ਜਾਂ ਪੱਤੇ ਦੁਬਾਰਾ ਆਉਣੇ ਆ, ਫਿਰ ਫੁੱਲ ਆਉਣੇ ਆ, ਫੁੱਲਾਂ ਤੋਂ ਬਾਅਦ ਇਹਨੂੰ ਫਲ ਆ ਜਾਣਾ। ਤੇ ਆਪਾਂ ਅਪ੍ਰੈਲ ਦੇ ਦਿਨਾਂ 'ਚ ਜਾ ਕੇ ਇਹਨੂੰ ਤੋੜਦੇ ਆ। ਹੁਣ ਆਪਾਂ ਇਹ ਕੱਚੇ ਤੋੜੇ ਨੇ, ਘਰੇ ਰੱਖ ਦੇਣੇ ਆ, ਹੌਲੀ ਹੌਲੀ ਪੱਕੀ ਜਾਂਦੇ ਨੇ। ਜਿਹੜੇ ਪੱਕੀ ਜਾਣੇ ਆ, ਉਹ ਆਪਾਂ ਨੇ ਕੱਢ ਕੱਢ ਆਪਣੇ ਮੰਡੀ 'ਚ ਲਿਜਾ ਕੇ ਵੇਚੀ ਜਾਣੇ ਆ। ਤੇ ਜਿਹੜੇ ਦੋਸਤਾਂ ਨੂੰ ਜਾਂ ਜ਼ਰੂਰਤ ਹੁੰਦੀ ਆ ਉਹ, ਕਿਉਂਕਿ ਜਿਹੜਾ ਬੇਲ ਬਾਰੇ ਇੱਕ ਇਹ ਵੀ ਗੱਲ ਮੰਨੀ ਜਾਂਦੀ, ਪੰਜੀਰੀ ਵੀ ਬਣਾਈ ਜਾਂਦੀ ਆ, ਹੋਰ ਜੜੀ ਬੂਟੀਆਂ 'ਤੇ ਵੀ ਪੈਂਦਾ, ਤੇ ਜਿਹੜੀ ਪਿੱਠ ਦਰਦ ਆ ਉਹਦੇ ਲਈ ਵੀ ਇਹਨੂੰ ਵਧੀਆ ਮੰਨਿਆ ਜਾਂਦਾ, ਕਿਉਂਕਿ ਇਹ ਮਜ਼ਬੂਤ ਕਰਦਾ, ਇਹਦੇ ਵਿੱਚ ਕਾਫੀ ਜ਼ਿਆਦਾ ਗੁਣ ਨੇ। ਤੇ ਇੱਕ ਲੰਬਾ ਸਮਾਂ ਜਿਹੜਾ ਵੀ ਫਲ ਫਰੂਟ ਕਿਸੇ ਪੌਦੇ 'ਤੇ ਲੱਗਿਆ ਰਿਹਾ ਤਾਂ ਉਹ ਖੁਰਾਕੀ ਤੱਤ ਵੀ ਉਹਦੇ ਮੱਲੋ ਮੱਲੀ ਵੱਧ ਜਾਂਦੇ ਨੇ। ਤਕਰੀਬਨ ਇਹ ਬਹੁਤ ਲੰਬਾ ਸਮਾਂ ਲੱਗਿਆ ਰਹਿੰਦੇ ਨੇ। ਇੱਕ ਫੁੱਲ 'ਚੋਂ ਪੈਦਾ ਹੋ ਕੇ ਬਹੁਤ ਸਲੋ ਸਪੀਡ 'ਤੇ ਵੱਧਦਾ ਵੱਧਦਾ ਸਿਆਲ ਲੰਘਿਆ, ਤੇ ਮਤਲਬ ਮੇਰੇ ਹਿਸਾਬ ਨਾਲ ਵੀ ਇਹ ਘੱਟੋ ਘੱਟ ਤਾਂ ਬੂਟੇ 'ਤੇ 8 ਤੋਂ 10 ਮਹੀਨੇ ਲੱਗਿਆ ਰਹਿੰਦਾ, ਇੰਨਾ ਲੰਬਾ ਕੋਈ ਫਲ ਨਹੀਂ ਲੱਗਦਾ। ਤੇ ਹੁਣ ਵੀ ਇਹ ਹਲੇ ਹਰਾ ਕੱਚਾ ਪਿਆ, ਤੇ ਆਪਾਂ ਇਸ ਲਈ ਤੋੜ ਲੈਂਦੇ ਹਾਂ ਕਿਉਂਕਿ ਜਿਹੜਾ ਆਪਣਾ ਤਾਪਮਾਨ ਆ ਉਹ ਬਹੁਤ ਜ਼ਿਆਦਾ ਵੱਧ ਰਿਹਾ, ਉਹਦੇ ਵਿੱਚ ਤਬਦੀਲੀਆਂ ਆ ਰਹੀਆਂ ਨੇ। ਕਿਉਂਕਿ ਜਦੋਂ ਤਾਪਮਾਨ ਵੱਧ ਜਾਂਦਾ ਤਾਂ ਕੀ ਹੁੰਦਾ ਆ, ਦੇਖੋ, ਇਹਨੂੰ ਇੱਕ ਪਾਸਿਓਂ ਸੇਕ ਲੱਗ ਗਿਆ ਤੇ ਫੁੱਕ ਗਿਆ, ਤੇ ਜਦੋਂ ਫੁੱਕ ਗਿਆ ਤਾਂ ਇਹ ਇੱਧਰੋਂ ਇਹ ਮਤਲਬ ਜਿਵੇਂ ਖਾਣ ਯੋਗ ਨਹੀਂ ਹੁੰਦਾ, ਉਸ ਤਰ੍ਹਾਂ ਦੀ ਕੁਆਲਿਟੀ ਬਣ ਜੂ। ਪਰ ਆਪਾਂ ਇਸ ਨੂੰ, ਇਹਦੇ ਵਿੱਚ ਕਈ ਜਿੱਕਣ ਪੋਟਾਸ ਜਾਂ ਹੋਰ ਇਸ ਤਰ੍ਹਾਂ ਦੇ ਤੱਤ ਬਹੁਤ ਜ਼ਿਆਦਾ ਹੁੰਦੇ ਨੇ, ਇਹਨੂੰ ਆਪਾਂ ਫਸਲਾਂ ਦੇ ਲਈ ਵੀ ਘੋਲ ਤਿਆਰ ਕਰ ਸਕਦੇ ਹਾਂ, ਜਿਵੇਂ ਗੁੜ ਪਾ ਲਿਆ, ਪਾਣੀ ਪਾ ਲਿਆ, ਤੇ ਉਸ ਤਰ੍ਹਾਂ ਆਪਾਂ ਇਹ ਤੋਂ ਫਸਲਾਂ ਦੇ ਛਿੜਕਾਅ ਲਈ ਵੀ ਇੱਕ ਜੜੀ ਬੂਟੀ ਤਿਆਰ ਕਰ ਸਕਦੇ ਹਾਂ। ਪਰ ਆਪਾਂ ਤਾਂ ਇੱਕਣੇ ਸੁੱਟ ਦਿੰਦੇ ਹਾਂ, ਗਲੀ ਜਾਂਦੇ ਨੇ ਤੇ ਤੱਤ ਹੌਲੀ ਹੌਲੀ ਧਰਤੀ 'ਚ ਆਪੇ ਚਲੇ ਜਾਂਦੇ ਨੇ। ਸੋ ਕਹਿਣ ਦਾ ਮਤਲਬ ਆ ਵੀ ਇੱਕ ਘੱਟ ਖਰਚੇ ਵਾਲਾ, ਘੱਟ ਮਿਹਨਤ ਵਾਲਾ, ਜਿੱਕਣ ਕੋਈ ਖਾਲੀ ਪਲਾਟ ਆ ਜਾਂ ਕੋਈ ਇਸ ਤਰ੍ਹਾਂ ਦੀ ਜਗ੍ਹਾ ਜਿੱਥੇ ਆਪਾਂ ਨੂੰ ਲੱਗਦਾ ਵੀ ਇੱਕ ਵਾਰੀ ਬੀਜ ਕੇ ਪਾਣੀ ਪੂਣੀ ਲਾ ਤਾ, ਜਦ ਇਹ ਵੱਡਾ ਹੋ ਗਿਆ ਤਾਂ ਇਹ ਲਗਾਤਾਰ ਫਲ ਵੀ ਦਿੰਦਾ ਰਹਿੰਦਾ। ਤੇ ਇਸ ਟਾਈਮ ਇਹਦੀ ਮਾਰਕੀਟ 'ਚ ਮੰਗ ਵੀ ਵਧੀਆ ਰਹਿੰਦੀ ਆ, ਕਿਉਂਕਿ ਤੁਸੀਂ ਦੇਖੋ, ਜਿਵੇਂ ਪਪੀਤੇ ਦਾ ਜੂਸ ਬਣਾਇਆ ਜਾਂਦਾ, ਬੇਲ ਦਾ ਜੂਸ ਤੇ ਹੋਰ ਬਹੁਤ ਸਾਰੇ ਜੂਸਾਂ ਦੇ ਵਿੱਚ ਇਹਨੂੰ ਅਲੱਗ-ਅਲੱਗ ਜੂਸ, ਜਾਣੀ ਇਹਦੀ ਖਾਸ ਮੰਗ ਰਹਿੰਦੀ ਆ, ਕਿਉਂਕਿ ਭਾਵੇਂ ਉਹ ਜੂਸ ਨੂੰ ਬਣਾਉਣ ਲਈ ਵਿੱਚ ਚੀਨੀ ਜਾਂ ਉਸ ਤਰ੍ਹਾਂ ਦੀ ਮਿਠਾਸ ਵਧਾਉਣ ਵਾਲਾ ਸਿਸਟਮ ਵੀ ਸ਼ਾਮਲ ਕੀਤਾ ਜਾਂਦਾ, ਪਰ ਇਹ ਆਪਣੇ ਕੋਲ ਦੇਸੀ ਬਿੱਲ ਨੇ ਤੇ ਬਿਲਕੁਲ ਨੈਚੁਰਲ ਤਰੀਕੇ ਨਾਲ ਤਿਆਰ ਹੋਏ, ਜਿਵੇਂ ਜੰਗਲ ਹੁੰਦਾ, ਉਹੀ ਜੋ ਸਵਾਦ ਹੋਣਾ ਚਾਹੀਦਾ ਬਿੱਲ ਦਾ, ਹਰੇਕ ਕਿਸਮ ਦਾ ਸਵਾਦ ਵੱਖਰਾ ਹੁੰਦਾ। ਤੇ ਖਾਸ ਗੱਲ ਹੈ ਵੀ ਉਤਪਾਦਨ ਵੀ ਵਧੀਆ ਤੇ ਨੇਚਰ ਦੇ ਹਿਸਾਬ ਨਾਲ ਖੁਦੇ ਪੱਕਣਗੇ। ਤੇ ਇਸ ਤਰ੍ਹਾਂ ਇਹ ਹਰੇਕ ਨੂੰ ਇਹਦਾ ਜੂਸ ਪੀਣਾ ਬੜਾ ਪਸੰਦ ਆ, ਆਪਾਂ ਦੂਰ ਖਾ ਵੀ ਸਕਦੇ ਹਾਂ। ਤੇ ਹੋਰ ਜਾਣੀ ਕਹਿਣ ਦਾ ਮਤਲਬ ਵੀ ਆਪਾਂ ਇਸ ਨੂੰ ਇਸ ਸਮੇਂ 50 ਕੁ ਰੁਪਏ ਕਿੱਲੋ ਦੇ ਭਾਅ ਨਾਲ ਵੇਚ ਰਹੇ ਹਾਂ। ਕੱਚੇ ਅਗਲਾ ਲੈ ਜਾਵੇ, 5-7 ਦਿਨਾਂ ਦੇ ਵਿੱਚ, 10 ਦਿਨਾਂ ਬਾਅਦ ਜਿਵੇਂ ਪੱਕੀ ਜਾਣੇ ਅਗਲਾ ਵਰਤ ਸਕਦਾ। ਤੇ ਬਿਲਕੁਲ ਨੈਚੁਰਲ ਚੀਜ਼ ਆ, ਕੋਈ ਛੇੜਛਾੜ ਨਹੀਂ, ਕੋਈ ਕੈਮੀਕਲ ਨਹੀਂ। ਹਾਂ, ਜਿਹੜੀ ਹਵਾ ਚੋਂ ਆਇਆ, ਧੂੜਾਂ 'ਚ ਉੱਡ ਰਿਹਾ, ਉਹ ਕੈਮੀਕਲ ਉੱਤੇ ਪਿਆ, ਪਰ ਇਹਦਾ ਛਿਲਕਾ ਹੀ ਇੰਨਾ ਸਖਤ ਹੈ, ਆਪਾਂ ਕਿਹੜਾ ਛਿਲਕ ਖਾਣਾ ਹੈ, ਇਹਦਾ ਜਿਹੜਾ ਉੱਪਰਲਾ ਛਿੱਲੜ ਆ ਬਹੁਤ ਮਜ਼ਬੂਤ ਤੇ ਸਖਤ ਹੁੰਦਾ। ਤੇ ਫਿਰ ਵੀ ਜਾਣੀ ਜੋ ਆਪਣੇ ਹਿਸਾਬ ਨਾਲ ਆਪਣੇ ਵੱਲੋਂ ਕੋਸ਼ਿਸ਼ ਹੈ ਵੀ ਆਪਾਂ ਇਹ 'ਤੇ ਕੋਈ ਛਿੜਕਾਅ ਨਹੀਂ ਕੀਤਾ, ਕਿਉਂਕਿ ਜਿਹੜਾ ਅਸਮਾਨ ਤੋਂ ਕੈਮੀਕਲ ਡਿੱਗ ਰਿਹਾ, ਕਿਉਂਕਿ ਸਾਡਾ ਵਾਤਾਵਰਨ ਬੜਾ ਧੁੰਦਲਾ ਤੇ ਖਰਾਬ ਹੋ ਰਿਹਾ, ਉਹ ਤਾਂ ਇਹਦੇ ਉੱਤੇ ਪਿਆ। ਪਰ ਆਪਾਂ ਜਿਹੜਾ ਰੇਟ ਰੱਖਿਆ, ਜੋ ਕੈਮੀਕਲ ਮਾਰਕੀਟ 'ਚ ਸਾਡੇ ਦੂਜੇ ਕਿਸਾਨ ਵੀਰ ਵੇਚਦੇ ਨੇ 50 ਰੁਪਏ ਕਿੱਲੋ, ਉਸ ਰੇਟ ਅਸੀਂ ਵੇਚਾਂਗੇ। ਇਹਦੇ ਵਿੱਚ ਕੋਈ ਵੱਖਰਾ ਕੁਦਰਤੀ ਖੇਤੀ ਜਾਂ Organic ਹੋਣ ਦਾ ਅਸੀਂ ਵੱਖਰਾ ਰੇਟ ਨਹੀਂ ਲੈ ਰਹੇ। ਸਿਰਫ ਨੇਚਰ ਦੇ ਹਿਸਾਬ ਨਾਲ ਜੋ ਇਹ ਤਿਆਰ ਹੋਇਆ, ਉਹਦਾ ਰੇਟ ਅਸੀਂ ਜੋ ਆਮ ਸਾਡੇ ਦੂਜੇ ਕਿਸਾਨ ਵੀਰ ਨੇ, ਕਿਉਂਕਿ ਉਹਨਾਂ ਦਾ ਵੀ ਮੇਰੇ ਹਿਸਾਬ ਨਾਲ ਜਿਹੜਾ ਬਿੱਲ ਆ ਵੀ Organic ਹੀ ਹੁੰਦਾ, ਕਿਉਂਕਿ ਕਹਿਣ ਦਾ ਮਤਲਬ ਵੀ ਇਹਨੂੰ ਤਾਂ ਕਿਸੇ ਬਿਮਾਰੀ ਦੀ ਚਪੇਟ ਹੀ ਨਹੀਂ ਆਉਂਦੀ, ਨਾ ਇਹ 'ਤੇ ਕੋਈ ਹੋਰ ਹਮਲਾ ਹੁੰਦਾ, ਤੇ ਕੁਦਰਤੀ ਢੰਗ ਨਾਲ ਇਹ ਤਿਆਰ ਹੋ ਜਾਂਦੇ ਨੇ। ਸੋ ਆਪਾਂ ਨੂੰ ਇੱਕ ਤਾਂ ਵਾਤਾਵਰਨ ਦੇ ਵਿੱਚ ਆਪਾਂ ਰੁੱਖ ਲਾ ਕੇ ਉਹਨਾਂ ਤੋਂ ਵਾਤਾਵਰਨ ਨੂੰ ਵੀ ਸੰਭਾਲ ਸਕਦੇ ਹਾਂ, ਆਕਸੀਜਨ ਪੈਦਾ ਕਰ ਸਕਦੇ ਹਾਂ, ਦੂਜਾ ਫਲ ਵੀ ਲੈ ਸਕਦੇ ਹਾਂ ਤੇ ਲੰਬਾ ਸਮਾਂ ਇਹ ਫਲ ਲੱਗਿਆ ਰਹਿੰਦਾ ਤੇ ਇਹਨੂੰ ਹਰੇਕ ਬੰਦਾ ਚੋਰੀ ਵੀ ਨਹੀਂ ਕਰਦਾ, ਕਿਉਂਕਿ ਇਹਨੂੰ ਕੰਡੇ ਵੀ ਹੁੰਦੇ ਨੇ। ਤੋੜਨ ਲਈ ਵੀ ਇਹਨੂੰ ਮਜ਼ਬੂਤ ਬਾਂਖ ਜਾਂ ਟਾਂਗੀ ਦੇ ਨਾਲ ਤੋੜ ਸਕਦੇ ਹਾਂ। ਪਰ ਜਿਹੜੇ ਆਮ ਖਰੀਦਦੇ ਨੇ, ਉਹ ਤਾਂ ਹੇਠਾਂ ਪੱਲੀਆਂ ਫੜ ਕੇ ਖੜ੍ਹਦੇ ਨੇ, ਉੱਤੋਂ ਫੇਰ ਤੋੜਦੇ ਨੇ ਤਾਂ ਕਿ ਉੱਪਰੋਂ ਡਿੱਗਣ ਨਾ, ਫੁੱਟੇ ਨਾ। ਪਰ ਆਪਾਂ ਨੇ ਇਹੀ ਦੇਖਿਆ ਵੀ ਆਪਣਾ ਜਿੰਨਾ ਵੀ ਜਿਹੜਾ ਕੱਚਾ, ਇਹ ਸਾਰਾ ਠੀਕ ਠਾਕ ਮਤਲਬ ਗਿਰਿਆ, ਕਿਸੇ ਨੂੰ ਕੋਈ ਤਕਲੀਫ ਨਹੀਂ ਹੋਈ। ਇਹਦਾ ਮਤਲਬ ਧਰਤੀ ਦੇ ਵਿੱਚ ਵੀ ਬਦਲਾਅ ਆਉਂਦਾ, ਜਿਹੜਾ ਫਲ ਆ ਉਹਦੀ ਵੀ ਤਾਕਤ ਵੱਧਦੀ ਆ। ਸੋ ਆਪਾਂ ਨੂੰ ਨੇਚਰ ਨਾਲ ਜੁੜ ਕੇ ਨੇਚਰ ਦੀਆਂ ਜਿਹੜੀਆਂ ਸੁਗਾਤਾਂ ਨੇ, ਸਮੇਂ-ਸਮੇਂ ਤੇ ਰੁੱਤ ਦੇ ਹਿਸਾਬ ਨਾਲ ਫਲ ਪੱਕਦਾ, ਆਪਣੇ ਲੋਕਲ ਇਲਾਕੇ ਦੇ ਫਰੂਟਾਂ ਨੂੰ, ਫਲਾਂ ਨੂੰ ਤਰਜੀਹ ਦੇਣੀ ਚਾਹੀਦੀ ਆ, ਕਿਉਂਕਿ ਆਪਣੇ ਵਾਤਾਵਰਨ ਦੇ ਵਿੱਚ ਆਪਣੇ ਸਿਹਤ ਦੇ ਜਿਹੜੇ ਆਪਣੇ ਲੋਕਲ ਏਰੀਏ ਦਾ ਫਲ ਫਰੂਟ ਆ, ਉਹ ਜ਼ਿਆਦਾ ਵਧੀਆ ਹੁੰਦਾ ਜੇ ਆਪਾਂ ਦੂਰੋਂ ਮੰਗਾਉਂਦੇ ਹਾਂ, ਕਿਉਂਕਿ ਉੱਥੇ ਦਾ ਤਾਪਮਾਨ, ਉੱਥੇ ਦਾ ਕਲਾਈਮੇਟ ਹੋਰ ਹੁੰਦਾ, ਆਪਣਾ ਹੋਰ ਹੁੰਦਾ। ਸੋ ਉਸ ਤਰ੍ਹਾਂ ਜਿਹੜੇ ਆਪਣੇ ਵਾਤਾਵਰਨ 'ਚ ਵਧੀਆ ਤਰੀਕੇ ਨਾਲ ਫਲ ਪੈਦਾ ਹੋ ਜਾਂਦੇ ਨੇ ਤੇ ਆਪਣੇ ਖਾਣ ਯੋਗ ਹੁੰਦੇ ਨੇ। ਸੋ ਉਹਨਾਂ ਵਿੱਚੋਂ ਇਹ ਬਿੱਲ ਸੀ ਤੇ ਘੱਟ ਖਰਚੇ ਵਾਲਾ ਤੇ ਘੱਟ ਮਿਹਨਤ ਵਾਲਾ। ਇੱਕ ਵਾਰੀ ਬੀਜਣ ਤੇ ਮਿਹਨਤ ਆਉਂਦੀ ਆ, ਫਿਰ ਇਹ ਲਗਾਤਾਰ ਫਲ ਦਿੰਦੇ ਰਹਿੰਦੇ ਨੇ। ਬਾਕੀ ਇਹ ਬਿੱਲ ਦੀ ਖਾਸੀਅਤ ਆ ਵੀ ਤੁਸੀਂ ਜਦੋਂ ਇਹਦਾ ਫਲ ਜ਼ਿਆਦਾ ਲੱਗਣ ਲੱਗ ਜਾਂਦਾ, ਤਾਂ ਜਿਹੜੇ ਆਪਣੇ ਆ ਜੂਸ ਵਾਲਾ ਕੰਮ ਕਰਦੇ ਨੇ, ਉਹ ਤੁਹਾਡੇ ਬੂਟੇ ਨੂੰ ਖੜ੍ਹੇ ਨੂੰ ਵੀ ਠੇਕੇ ਤੇ ਲੈ ਲੈਂਦੇ ਨੇ ਤੇ ਆਪਣਾ ਫਰੂਟ ਤੋੜ ਕੇ ਲੈ ਜਾਂਦੇ ਨੇ। ਜਿੰਨੀ ਕੁ ਉਹਨਾਂ ਦਾ ਅੰਦਾਜ਼ਾ ਹੁੰਦਾ ਵੀ ਇੰਨਾ ਫਲ ਪ੍ਰਾਪਤ ਹੋਊ, ਉਸ ਹਿਸਾਬ ਨਾਲ ਉਹ ਆਪਾਂ ਨੂੰ ਰੇਟ ਵੀ ਦੇ ਜਾਂਦੇ ਨੇ ਤੇ ਉਹ ਇੱਕ ਆਮਦਨ ਦਾ ਵਧੀਆ ਜ਼ਰੀਆ ਬਣ ਜਾਂਦਾ ਤੇ ਖਰਚਾ ਵੀ ਘੱਟ ਆ। ਸੋ ਇਸ ਤਰ੍ਹਾਂ ਆਪਾਂ ਇਹ ਅੱਜ ਬਿੱਲਾਂ ਦੀ ਤੁੜਾਈ ਕੀਤੀ ਆ। ਅਲੱਗ-ਅਲੱਗ ਕਿਸਮਾਂ ਨੇ ਤੇ ਸਾਰੀਆਂ ਦੇਸੀ ਨੇ, ਵਿਰਾਸਤੀ ਨੇ। ਤੇ ਇਹਨਾਂ ਵਿੱਚ ਹੁਣ ਛੋਟੇ ਵੱਡਿਆਂ ਦਾ ਸਵਾਦ ਆ, ਹੁਣ ਪੱਕਣ ਤੋਂ ਬਾਅਦ ਹੀ ਪਤਾ ਲੱਗੂਗਾ। ਉਹ ਜਿਹੜੇ ਪਹਿਲਾਂ ਸਾਡੇ ਪਿਛਲੇ ਸਾਲ ਲੱਗੇ ਸਨ, ਬਹੁਤ ਘੱਟ ਸਨ, ਤੋਂ ਅਸੀਂ ਇੰਨਾ ਧਿਆਨ ਵੀ ਨਹੀਂ ਦਿੱਤਾ ਵੀ ਕਿਹਦਾ ਕੀ ਸਵਾਦ ਆ।
ਹੁਣ ਇਹਨਾਂ ਨੂੰ ਕੋਸ਼ਿਸ਼ ਕਰਾਂਗੇ ਵੀ ਅਸੀਂ ਵੱਖਰੇ ਵੱਖਰੇ ਰੱਖੀਏ ਤਾਂ ਕਿ ਸਾਨੂੰ ਸਵਾਦ ਦਾ ਪਤਾ ਲੱਗ ਸਕੇ ਕਿਹੜਾ, ਕਿਉਂਕਿ ਜੇ ਇਹਦੇ ਵਿੱਚ ਕੋਈ ਸਵਾਦ ਵਿੱਚ ਘਾਟ ਵਾਧ ਵੀ ਹੁੰਦੀ ਆ ਤਾਂ ਵੀ ਉਹ ਜੜੀ ਬੂਟੀਆਂ ਦੇ ਵਿੱਚ ਆਉਂਦੇ ਨੇ। ਕਈਆਂ ਦਾ ਜ਼ਰੂਰੀ ਨਹੀਂ ਹੈਗਾ ਵੀ ਮਿਠਾਸ ਵੱਧ ਹੋਵੇ, ਹਰੇਕ ਦੇ ਆਪਣੇ ਨਿਊਟ੍ਰੀਸ਼ਨ ਖੁਰਾਕੀ ਤੱਤ ਵੱਧ ਘੱਟ ਹੋ ਸਕਦੇ ਨੇ। ਸੋ ਉਸ ਤਰ੍ਹਾਂ ਇਹਨਾਂ ਦਾ ਹੁਣ ਆਪਾਂ ਪਕਾ ਕੇ ਦੇਖਦੇ ਹਾਂ ਕੀ ਰਿਜ਼ਲਟ ਆਉਂਦਾ। ਸੋ ਸਾਰਿਆਂ ਨੂੰ ਧੰਨਵਾਦ ਜੀ, ਸਤਿ ਸ੍ਰੀ ਅਕਾਲ।